ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਆਪਾਂ ਇਸ ਵੇਲੇ ਵੈਸੇ ਤਾਂ ਇਹਨਾਂ ਦਾ ਇਹੋ ਹੀ ਕੁੱਤੀ ਚੀਕਾ ਰਹਿੰਦਾ ਹਰ ਵਾਰੀ ਹਰ ਇਲੈਕਸ਼ਨ 'ਚ। ਇਲੈਕਸ਼ਨ ਭਾਵੇਂ ਪੰਚਾਇਤੀ ਹੋਵੇ ਤੇ ਇਲੈਕਸ਼ਨ ਭਾਵੇਂ MLA ਦਾ ਹੋਵੇ ਜਾਂ ਲੋਕ ਸਭਾ ਦਾ ਜਾਂ ਵਿਧਾਨ ਸਭਾ ਦਾ, ਤੇ ਜਾਂ ਹੁਣ ਜਿਵੇਂ ਚੱਲ ਰਹੀ ਆ ਰੱਸਾਕਸ਼ੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਜਿਹੜਾ ਮਾਹੌਲ ਆ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਪਰ ਦੇਖਣ ਵਾਲੀ ਕੀ ਗੱਲ ਆ ਵੀ ਇੱਥੇ ਇੱਕ ਹੋਰ ਬੜੀ ਸ਼ਰਮ ਦੀ ਗੱਲ ਵੇਖਣ ਨੂੰ ਸਾਹਮਣੇ ਆਈ ਵੀ ਸਰਕਾਰ ਜਿਹੜੀ ਆ ਉਹ ਤਾਂ ਧੱਕਾ ਕਰਦੀ ਹੁੰਦੀ ਆ ਦੂਜੀਆਂ ਜਿਹੜੀਆਂ ਪਾਰਟੀਆਂ ਸਰਕਾਰ ਚੋਂ ਬਾਹਰ ਹੁੰਦੀਆਂ ਉਹਨਾਂ ਨਾਲ। ਤੇ ਇੱਥੇ ਬੜੀ ਹੋਰ ਹੀ ਹਾਸੋਹੀਣੀ ਗੱਲ ਆ ਕਿ ਉਹ ਤਾਂ ਕਹੀ ਜਾਂਦੇ ਵੀ ਸਰਕਾਰ ਫਾਈਲਾਂ ਖੋਹ ਕੇ ਭੱਜਦੀ, ਭੱਜਦੇ ਵੇਖੇ ਵੀ ਲੋਕਾਂ ਨੇ ਫਾਈਲਾਂ ਖੋਹ ਖੋਹ ਕੇ। ਤੇ ਇਧਰਲੇ ਪਾਸੇ ਜਿਹੜੀ ਆ ਸਾਡੀ ਮੈਡਮ ਆ, ਇਹ ਕਹੀ ਜਾਂਦੀ ਆ ਵੀ ਇੱਧਰ ਵੇਖੋ, ਸਾਡਾ ਕਾਂਗਰਸੀਆਂ ਨੇ ਡਾਂਗਾਂ ਨਾਲ ਸਾਨੂੰ ਐਂ ਕੀਤਾ, ਸਾਨੂੰ ਕੀ ਕੀਤਾ। ਤੇ ਆਪਾਂ ਅਸਲੀ ਅਸਲੀਅਤ ਜਾਣਨ ਬਾਰੇ ਨਾ ਨਾਲੇ ਤਾਂ ਝੱਟ ਕੁ ਮਨ ਖੁਸ਼ ਕਰ ਲਈਏ ਤੇ ਨਾਲੇ ਦੇਖੀਏ ਵੀ ਇਹ ਚੱਲ ਕੀ ਰਿਹਾ। ਜਿਹੜੇ ਆਪ ਹੀ ਨਹੀਂ ਕੁੱਟ ਖਾਈ ਜਾਂਦੇ ਆ ਤੇ ਤੁਸੀਂ ਵੋਟਾਂ ਪਾ ਕੇ ਇਹਨਾਂ ਨੂੰ ਕੁੱਟ ਖਾਣ ਤੋਂ ਕਿਵੇਂ ਬਚ ਜਾਓਗੇ? ਪਾਰਟੀ ਭਾਵੇਂ ਕੋਈ ਵੀ ਹੈ, ਖਾਸ ਕਰਕੇ ਝਾੜੂ ਵਾਲੀ ਪਾਰਟੀ ਜਿਹੜੀ, ਇਹਦਾ ਹੀ ਫੋਕਸ ਆ ਇਸ ਚੀਜ਼ ਦਾ ਵੀ ਸਾਨੂੰ ਜੀ ਕਾਂਗਰਸੀ ਕੁੱਟ ਗਏ ਜੀ, ਅਕਾਲੀ ਕੁੱਟ ਗਏ ਜੀ। ਤੁਸੀਂ ਦੇਖੋ ਵੀ ਇਹ ਗੰਗਾ ਚੱਲ ਕਿੱਧਰ ਨੂੰ ਰਹੀ ਆ। ਦਿਓ ਧਿਆਨ ਮਾੜਾ ਜਿਹਾ ਵੀਡੀਓ ਵੱਲੇ, ਚੰਗੀ ਤਰ੍ਹਾਂ ਦੇਖ ਕੇ ਮੈਨੂੰ ਦੱਸਣਾ ਜ਼ਰੂਰ। ਧੰਨਵਾਦ, ਸਤਿ ਸ੍ਰੀ
ਇੱਥੋਂ ਮਾਰ ਮਾਰ ਕੇ ਲੈ ਕੇ ਗਏ ਆ। ਤੁਹਾਨੂੰ ਡਾਂਗ ਵੀ ਵਿਖਾ ਦੇਣੀ ਆ ਜਿੱਥੇ ਇਹਨਾਂ ਨੇ ਕੁੱਟਿਆ ਸੀਗਾ। ਇੱਕ ਇਹਨਾਂ ਦੇ ਜਿਹੜੇ ਸਬੂਤ ਹੈ, ਇੱਕ ਇੱਕ ਚੀਜ਼ ਵਿਖਾਉਂਗੀ ਮੈਂ। ਆਹ ਕਾਂਗਰਸੀਆਂ ਦਾ ਝੂਠ, ਝੂਠ। ਰਾਜਾ ਵੜਿੰਗ ਸਾਹਿਬ, ਤੁਸੀਂ ਸੋਨੀਆ ਮਾਨ ਬਾਰੇ ਗੱਲ ਕਰ ਰਹੇ ਸੀਗੇ ਨਾ, ਸੋਨੀਆ ਮਾਨ ਉਹ ਕੁੜੀ ਹੈ ਜਿਹਦੇ ਬਾਪ ਨੇ ਵੀ ਨਾ ਇੱਥੇ ਕੁਰਬਾਨੀ ਦਿੱਤੀ ਗਈ ਰਾਜਸਥਾਨ ਹਲਕੇ ਦੇ ਵਿੱਚ ਲੋਕਾਂ ਦੇ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ। ਤੁਸੀਂ ਪਹਿਲਾਂ ਫੈਕਟ ਜਾਣੋ, ਫੇਰ ਤੁਸੀਂ ਗੱਲ ਕਰੋ। ਆਹ ਡਾਂਗ ਪਈ ਜੇ, ਆਹ ਡਾਂਗ ਪਈ ਜੇ, ਇੱਥੇ ਕੁੱਟਿਆ। ਆਹ ਬਿੱਲੇ ਦਾ ਘਰ ਹੈ, ਘਰ ਆ ਕੇ ਖਿੱਚ ਕੇ ਲੈ ਕੇ ਗਏ ਐ। ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਘਰ ਪਏ ਆ। ਤੁਸੀਂ ਕਿਹੜੀ ਬੀਬੀ ਦੀ ਗੱਲ ਕਰ ਰਹੇ ਹੋ ਬਈ? ਝੂਠੀਆਂ ਗੱਲਾਂ ਆਪਾਂ ਨੂੰ ਨਹੀਂ ਸੱਜਦੀਆਂ। ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਪਹਿਲਾਂ ਸੋਚ ਸਮਝ ਕੇ ਫੈਕਟ ਜਾਣੋ, ਫਿਰ ਸਾਥ ਦਿਓ ਇਹਨਾਂ ਦਾ, ਝੂਠੇ ਲੋਕਾਂ ਦਾ। ਇਹਨਾਂ ਨੇ ਗੋਲੀਆਂ ਮਾਰੀਆਂ, ਦਾਤਰ ਮਾਰੇ, ਜਿਹੜੇ ਕਿ ਉੱਥੇ ਸੀਰੀਅਸ ਹੈ। ਸਾਡੀ ਮੌਜੂਦਾ ਸਰਕਾਰ ਹੈ, ਅਸੀਂ ਆਪਣੀ ਮੌਜੂਦਾ ਸਰਕਾਰ ਦੇ ਵਿੱਚ ਵੀ ਇਹੋ ਜਿਹੀ ਖਤਰਨਾਕ ਗੁੰਡਾਗਰਦੀ ਨਹੀਂ ਕਰਦੇ। ਇਸ ਕਰਕੇ ਨਾ ਤੁਸੀਂ ਵੀ ਲੀਡਰ ਹੋ, ਸੱਚ ਦਾ ਸਾਥ ਦਿਆ ਕਰੋ, ਝੂਠ ਦਾ ਸਾਥ ਤੁਹਾਨੂੰ ਦੇਣ ਦੀ ਲੋੜ ਨਹੀਂ ਹੈਗੀ। ਆ ਇੱਥੇ ਲੋਕੀ ਖੜੇ ਨੇ, ਇਹ ਬਿੱਲੇ ਦੇ ਫਾਦਰ ਖੜੇ ਨੇ, ਇਹ ਬਿੱਲੇ ਦੇ ਇੱਥੇ ਗਵਾਂਢੀ ਨੇ। ਸੱਚ ਦੱਸੋ ਵੀ ਕੀ ਹੋਇਆ?
ਮੈਡਮ ਜੀ, ਸੱਚ ਇਹ ਆ ਵੀ ਇੱਥੋਂ ਆਇਆ ਸਵੇਰ ਦਾ ਪਹਿਰ, ਇੱਥੋਂ ਬਿੱਲਾ ਜਾ ਰਿਹਾ ਸੀ ਪਿੰਡ ਨੂੰ, ਇੱਥੋਂ ਉਹਨੂੰ ਘੜੀਸ ਤੇ ਉਹ ਅੰਬ ਦੇ ਪੇੜ ਥੱਲੇ ਖੜਿਆ ਵਾ। ਉੱਥੇ ਮਗਰ ਲਖਵਿੰਦਰ ਸਿੰਘ ਗਿਆ ਵਾ, ਉਹਨੂੰ ਵੀ ਗੋਲੀਆਂ ਮਾਰ ਕੇ, ਬਲਵਿੰਦਰ ਬਿੱਲੇ ਨੂੰ ਵੀ ਗੋਲੀਆਂ ਮਾਰ ਕੇ, ਉਹਦੇ ਲਖਵਿੰਦਰ ਦੇ ਭਰਾ ਸੁਰਿੰਦਰ ਨੂੰ ਇੱਥੇ ਵੱਢਿਆ ਵਾ। ਆਹ ਵੇਖੋ ਜੀ, ਇੱਥੇ ਵੱਢਿਆ ਜੀ। ਬਿਲਕੁਲ ਉਹ ਸਾਡਾ ਕੰਧ ਨਾਲ ਕੰਧ ਆ, ਅਸੀਂ ਕੋਠੇ ਇੱਕੋ ਜਿਹੇ, ਇੱਕ ਲਾਗੇ ਲਾਗੇ ਆ ਮੈਡਮ। ਇਹਨਾਂ ਨੇ ਬਹੁਤ ਹੀ ਬਿੱਲੇ ਨੂੰ ਨਾ ਤਿੰਨ ਤਿੰਨ ਫਾਇਰ ਮਾਰੇ ਆ, ਨਜਾਇਜ਼ ਹਥਿਆਰ, ਚੋਣ ਜਾਬਤਾ ਦੇ ਵਿੱਚ ਵੀ। ਇਹ ਤੋਂ ਵੱਡੀ ਗੁੰਡਾਗਰਦੀ ਕੀ ਹੋਊਗੀ?
SHO ਦਾ ਰੋਲ ਦੱਸੋ ਕੀ ਹੈ ਉੱਥੇ, ਕਿੱਥੇ?
ਉਹਨੇ ਮੈਡਮ ਜੀ, ਮੈਂ ਪਹਿਲਾਂ ਵੀ ਦੋ ਤਿੰਨ ਝਗੜੇ ਕਰਾਏ ਸਾਡੇ ਰਿਸ਼ਤੇਦਾਰਾਂ ਦੇ। ਇਹਨਾਂ ਤੋਂ ਪੈਸੇ ਲੈ ਲੈਂਦਾ ਉਹ 5-5, 4-4 ਲੱਖ, ਤੇ ਉਹ ਕਰਦਾ ਉਹਨਾਂ ਦੀ ਮਦਦ ਜੇ। ਉਹਨਾਂ ਦੇ ਨਾਲ ਹੋਰ ਗਨਮੈਨ ਸੀ, ਮੈਨੂੰ ਵੀ ਉਹਨਾਂ ਨੇ ਭੈਣ ਦੇ ਆ ਗਾਲਾਂ ਕੱਢੀਆਂ, ਚਪੇੜਾਂ ਮਾਰੀਆਂ ਬਿੱਲੇ ਨੂੰ ਚੁੱਕਣ ਦੇ ਬਾਵਜੂਦ ਵੀ ਤੂੰ ਚੁੱਕ ਨਾ।
ਸੋਚੋ ਤੁਸੀਂ।
ਕੀ ਕਰਾਂਗੇ ਆਪਾਂ?
ਇਹ ਪੁਲਿਸ ਦਾ ਸਾਥ ਹੈ।
ਇੰਨਾ ਕੁ ਘਟੀਆ ਇਨਸਾਨ ਅੱਜ ਤੱਕ ਦੇਖਿਆ ਹੀ ਕਿਸੇ ਨੇ ਨਹੀਂ।
ਤੁਸੀਂ ਇਹ ਪੁਲਿਸ ਦਾ ਸਾਥ ਐਕਸਪੈਕਟ ਕਰ ਰਹੇ ਹੋ ਕਿ ਪੁਲਿਸ ਇਸ ਤਰੀਕੇ ਦੇ ਨਾਲ ਸਰਕਾਰ ਦਾ ਸਾਥ ਦੇ ਰਹੀ ਹੈ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਗੁੰਡਾਗਰਦੀ ਕਰ ਰਹੀ ਹੈ, ਜਦੋਂ ਕਿ ਉਹਦੇ ਸਾਹਮਣੇ ਗੋਲੀਆਂ ਵੱਜੀਆਂ ਨਜਾਇਜ਼ ਹਥਿਆਰਾਂ ਦੇ ਨਾਲ ਚੋਣ ਜਾਬਤਾ ਦੇ ਵਿਚਕਾਰ, ਠੀਕ ਹੈ? ਔਰ ਇਹਦੀ ਸ਼ਹਿ ਕਿਹਦੀ ਸੀਗੀ? ਸਰਕਾਰੀਆ ਸਾਹਿਬ ਤੁਹਾਡੀ, ਜਿਹੜੀ ਇੱਕ ਦਿਨ ਪਹਿਲੋਂ ਤੁਸੀਂ ਧਮਕੀ ਦਿੱਤੀ ਸੀਗੀ ਮੈਨੂੰ ਔਰ ਧਮਕੀ ਦਿੱਤੀ ਸੀਗੀ ਲੱਖੇ ਦੀ ਮਾਂ ਨੂੰ, ਜਦੋਂ ਲੱਖੇ ਦੀ ਮਾਂ ਨੇ 200 ਬੰਦੇ ਦੇ ਸਾਹਮਣੇ ਇਹ ਗੱਲ ਕਹੀ ਸੀਗੀ ਤੁਹਾਨੂੰ, ਜਦੋਂ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਤੁਸੀਂ 6 ਮਹੀਨੇ ਰਹਿ ਗਏ ਐ, ਤੇ ਉਹਨਾਂ ਨੇ ਤੁਹਾਨੂੰ ਅੱਗੇ ਗੱਲ ਕਹੀ ਸੀਗੀ, ਅਸੀਂ ਕਬੂਤਰ ਨਹੀਂ ਜਿਹੜਾ ਆਪਾਂ ਇੱਥੋਂ ਉੱਡ ਜਾਂਗੇ, ਅਸੀਂ ਰਹਿਣਾ ਪਿੰਡ 'ਚ ਹੀ ਐ। ਤੁਸੀਂ ਕਿਹਾ ਸਵੇਰ ਤੱਕ ਕਬੂਤਰ ਉੱਡ ਜਾਣਗੇ, ਤੇ ਤੁਸੀਂ ਉਹ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਵਰਗੇ ਪੋਲੀਟੀਸ਼ੀਅਨ ਜੇ ਹੋਣ ਨਾ, ਤੇ ਫਿਰ ਸੁਸਾਇਟੀ
ਅਕਾਲੀ ਦਲ ਦੇ ਜਿਹੜੇ ਉਮੀਦਵਾਰ ਅਸੀਂ ਖੜੇ ਕਰਦੇ, ਉਹਨਾਂ ਤੇ ਪਰਚੇ ਪਾਏ ਜਾ ਰਹੇ ਨੇ। ਰਾਤ ਵੀ ਮੈਂ ਇੱਕ ਲਾਈਵ ਪਾਇਆ ਸੀ, ਜਿਹੜੇ ਉਮੀਦਵਾਰ ਦਾ ਪਤਾ ਲੱਗ ਜਾਂਦਾ ਕਿ ਅਕਾਲੀ ਦਲ ਵੱਲੋਂ ਖੜ ਗਿਆ, ਉਹਦੇ ਘਰੇ ਪੁਲਿਸ ਪਹੁੰਚ ਜਾਂਦੀ ਆ, ਉਹਦੇ ਪਿੰਡ ਦੇ ਸਰਪੰਚ ਕੋਲ ਪੁਲਿਸ ਦਾ ਸੁਨੇਹਾ ਪਹੁੰਚ ਜਾਂਦਾ ਕਿ ਇਹਨੂੰ ਬਿਠਾ ਦੇ, ਨਹੀਂ ਇਹਦੇ ਤੇ ਪਰਚਾ ਕਰ ਦਿਆਂਗੇ। ਇਹ ਮੈਂ ਸਮਝਦਾ ਕਿ ਘਨੌਰ ਤਾਂ ਤਾਲਿਬਾਨ ਬਣਾ ਕੇ ਰੱਖਤੇ ਆ। ਇੰਨਾ ਡਰ ਕੀ ਇਹਨਾਂ ਨੂੰ? ਜੇ ਮਤਲਬ ਇੰਨਾ ਤੁਸੀਂ ਲੋਕਪ੍ਰਿਯ ਲੋਕਾਂ ਦੇ ਵਿੱਚ, ਇੰਨੇ ਤੁਸੀਂ ਕੰਮ ਕੀਤੇ ਨੇ, 4 ਸਾਲ 'ਚ ਬਰਾਬਰ ਖੜੋ।
ਮੈਂ ਸਸਪੈਂਡ ਕਰਾਉਣਾ ਹੁਣ ਵੇਖੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਮੁੜ ਕੇ ਸਾਡੇ ਬੰਦੇ ਦਾ ਚੁੱਕਣ ਕਿ ਤੁਸੀਂ ਕਹਿੰਦੇ ਤੇ ਗਾਲ ਨਾ ਕੱਢੋ। ਇਹ ਬੰਦਾ ਕਰਵਾ ਰਿਹਾ, ਇਹਦੀ ਬਣਾਓ ਵੀਡੀਓ, ਇਹ ਬੰਦੇ ਨੇ ਧੱਕੇ ਨਾਲ ਕਰਵਾਇਆ ਸਾਰਾ।
ਬਾਹਰ ਬੰਦੇ ਸਾਰੇ ਡੱਕ ਕੇ ਉਹਨਾਂ ਦੇ ਬੰਦੇ ਅੰਦਰ ਆਏ ਸਾਰੇ।
ਅੰਦਰ ਕੀ ਕਰਦੇ ਇੰਨੇ ਟਾਈਮ ਤੋਂ? ਓਏ, ਉਹ ਸਾਨੂੰ ਮੈਨੂੰ ਰੋਕਿਆ, ਆਹ ਬੰਦੇ ਅੰਦਰ ਕਿੱਥੋਂ ਆਏ? ਇਹ ਬੰਦੇ ਅੰਦਰ ਆਏ ਕਿੱਥੋਂ ਆਏ? ਇਹ ਬੰਦੇ ਅੰਦਰ ਕਿੱਥੋਂ ਆਏ? ਇਹਨੇ ਕਰਵਾਇਆ, ਬੰਦੇ ਨੇ ਕਰਾਇਆ ਸਾਰਾ। ਇਹ ਮੈਂ ਨਹੀਂ ਬਾਹਰ ਜਾਂਦਾ, ਜਾਂ ਤੇ SSP ਬੁਲਾਓ ਆਪਣਾ, ਇਹਨਾਂ ਦੇ ਪਰਚਾ ਦਿਓ ਤੇ ਇਹਨੂੰ, ਇਹ ਤੈਨੂੰ ਮੈਂ ਸਸਪੈਂਡ ਕਰਾਉਣਾ ਹੁਣ ਵੇਖੀਂ।
ਲੜਾਈ ਹੋਈ ਆ, ਗੁੰਡਾਗਰਦੀ ਹੋਈ ਆ।
ਬਿਲਕੁਲ ਰੋਕਿਆ ਜੀ ਸਾਰਿਆਂ ਨੂੰ। ਉੱਥੋਂ ਰੋਕ ਕੇ ਹੀ ਦੋ ਕੈਂਡੀਡੇਟ।
ਉਹ ਉਦੈਵੀਰ ਰੰਧਾਵਾ ਨੇ ਉਹਨਾਂ ਨੂੰ ਤੁਸੀਂ ਅੰਦਰ ਆਉਣ ਤੋਂ ਰੋਕਿਆ ਸੀ, ਪਰ ਅੰਦਰ
ਬਿਲਕੁਲ ਰੋਕਿਆ ਸੀ ਕਿ ਸਾਰਿਆਂ ਨੂੰ ਰੋਕਿਆ ਆ। ਹੁਣ ਵੀ ਇੱਥੇ ਰੋਕ, ਆਓ ਜੀ, ਆਓ ਵੀਰ ਜੀ।
ਬਾਹਰ ਹੁਣ ਪਹਿਲਾਂ ਕਰਾਤੀ ਜੋ ਕਰਾਉਣੀ ਸੀ, ਹੁਣ ਬਾਹਰ ਚੱਲੋ, ਬਾਹਰ ਚੱਲੋ ਕਰੀ ਜਾਂਦਾ। ਉਹਨੇ ਮੈਂ ਜਾਣਾ ਹੀ ਨਹੀਂ ਜਦ ਤੱਕ ਬੰਦੇ ਨਹੀਂ ਅੰਦਰ ਆਉਂਦੇ, ਮੈਂ ਨਹੀਂ ਜਾਣਾ। ਬੁਲਾਓ ਉਹਨਾਂ ਨੂੰ। ਹਾਂ। ਨੂੰ ਹੁਣ ਆਉਣ ਦੋ, ਕੋਈ ਨਹੀਂ, ਕਰੋ ਹੁਣ। ਕਰ, ਕਰ। ਮੈਂ ਨਹੀਂ ਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ। ਕੋਈ ਨਹੀਂ, ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ।
ਇੱਥੇ ਮਾਹੌਲ ਤਣਾਅਪੂਰਨ ਹੈ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਜਿਨ੍ਹਾਂ ਨਾਲ ਬਹਿਸ ਹੋਈ ਸੀ। ਤਾਂ ਬਾਈ, ਅੰਦਰ ਕੀ ਹੋਇਆ ਸੀਗਾ ਵੈਸੇ? ਕਿਵੇਂ ਬਹਿਸ ਹੋਈ? ਤਾਂ ਗੱਲਬਾਤ ਹਾਲੇ ਨਹੀਂ ਕਰ ਰਹੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਅੰਦਰ ਹੋਇਆ ਕੀ ਵੈਸੇ? ਕਿਸ ਗੱਲੋਂ ਬਹਿਸ ਹੋਈ?
ਉਹ ਗੈਂਗਸਟਰ ਵੜਿਆ ਸੀ ਅੰਦਰ।
ਤੁਸੀਂ ਰੋਕ ਰਹੇ ਸੀ ਉਹਨਾਂ ਨੂੰ?
ਆ, ਉਹਨੂੰ ਰੋਕ ਰਹੇ ਸੀ। ਸੁੱਖੀ ਦੇ ਮੁੰਡੇ ਨੇ ਲਿਆਂਦਾ ਗੈਂਗਸਟਰ।
ਪਰ ਉਹ ਤਾਂ ਕਹਿੰਦੇ ਕਿ ਤੁਸੀਂ ਅੰਦਰ ਧੱਕੇਸ਼ਾਹੀ।
ਉਹ ਨਹੀਂ ਨਹੀਂ, ਅਸੀਂ ਨਹੀਂ ਧੱਕੇਸ਼ਾਹੀ ਕੀਤੀ।
ਤਾਂ ਬਿਲਕੁਲ ਤਸਵੀਰ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਉਦੈਵੀਰ ਰੰਧਾਵਾ ਦੀ ਇੱਥੇ ਖੜਕੀ ਹੈ ਔਰ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਨਾਲ ਬਹਿਸ ਹੋਈ ਹੈ।